ਇਨਸਾਨੀਅਤ ਸ਼ਰਮਸਾਰ ਹੋਈ ਹੈ। ਭੀੜ ਨੇ ਜਿੱਥੇ ਕਿ ਤਾਲਿਬਾਨੀ ਦਾ ਰੂਪ ਧਾਰਨ ਕਰ ਲਿਆ। ਸਿੱਧੇ ਤੌਰ ਤੇ ਪਟਿਆਲਾ ਦੇ ਨਾਲ ਜੁੜੀ ਜਿੱਥੇ ਖਬਰ ਸਾਹਮਣੇ ਆਈ ਕਿ ਪੁੱਤ ਦੇ ਕਸੂਰ ਦੇ ਲਈ ਮਾਂ ਨੂੰ ਸਜ਼ਾ ਦਿੱਤੀ ਗਈ। ਪਿੰਡ ਜਨਸੂਆ ਦਾ ਇਹ ਪੂਰਾ ਮਾਮਲਾ ਜਿੱਥੇ ਕਿ ਭੀੜ ਦਾ ਤਾਲਿਬਾਨੀ ਇਨਸਾਫ ਨਜ਼ਰ ਆਇਆ। ਪੁੱਤ ਦੇ ਕਸੂਰ ਦੇ ਲਈ ਮਾਂ ਨੂੰ ਖੰਭੇ ਦੇ ਨਾਲ ਬੰਨਿਆ ਜਾਂਦਾ ਹੈ। ਮਹਿਲਾ ਨੂੰ ਚਾਰ ਘੰਟੇ ਤੱਕ ਰੱਸੀਆਂ ਪਾ ਕੇ ਖੰਭੇ ਦੇ ਨਾਲ ਬੰਨ੍ਹ ਦਿੱਤਾ ਗਿਆ। ਇੱਕ ਮਹਿਲਾ ਨੂੰ ਦਰਅਸਲ ਭਜਾ ਕੇ ਲੈ ਗਿਆ ਸੀਗਾ ਪੀੜਤਾ ਦਾ ਪੁੱਤਰ। ਇਲਾਕੇ ਦੇ ਭੜਕੇ ਲੋਕਾਂ ਨੇ ਨੌਜਵਾਨ ਦੀ ਮਾਂ ਤੇ ਗੁੱਸਾ ਕਰ ਦਿੱਤਾ। ਪੁਲਿਸ ਨੇ ਸਜ਼ਾ ਦੇਣ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਹੇ ਲੋਕਾਂ ਦੀ ਜੋ ਕਿ ਭਾਲ ਕੀਤੀ ਜਾ ਰਹੀ ਹੈ।
ਕਿੰਨੇ ਬੰਨਿਆ ਤੈਨੂੰ?
ਤਾਂ ਪਟਿਆਲਾ ਦੇ ਪਿੰਡ ਜਨਸੂਆ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਸੂਰ ਪੁੱਤ ਦਾ, ਪਰ ਉਸ ਦੀ ਸਜ਼ਾ ਇਸ ਤਾਲਿਬਾਨੀ ਭੀੜ ਦੇ ਵੱਲੋਂ ਉਸ ਦੀ ਮਾਂ ਨੂੰ ਦਿੱਤੀ ਗਈ।
ਕਿੰਨੇ ਬੰਨਿਆ? ਨਾ ਦੱਸ।
ਆਖਿਰਕਾਰ ਮਾਂ ਦਾ ਇਸ ਦੇ ਵਿੱਚ ਕੀ ਕਸੂਰ? ਪਰ ਜੇਕਰ ਕਿਸੇ ਦਾ ਕਸੂਰ ਹੋਵੇ ਵੀ ਤਾਂ ਆਖਿਰਕਾਰ ਇਹਨਾਂ ਲੋਕਾਂ ਨੂੰ, ਇਸ ਭੀੜ ਨੂੰ ਕਿਸ ਨੇ ਹੱਕ ਦੇ ਦਿੱਤਾ ਕਿ ਤੁਸੀਂ ਖੁਦ ਇਸ ਤਰੀਕੇ ਦਾ ਨਿਪਟਾਰਾ ਕਰਨਾ ਸ਼ੁਰੂ ਕਰ ਦੇਵੋ, ਤੁਸੀਂ ਖੁਦ ਕਿਸੇ ਮਹਿਲਾ ਨੂੰ ਇਸ ਤਰੀਕੇ ਦੇ ਨਾਲ ਖੰਭੇ ਦੇ ਨਾਲ ਬੰਨ੍ਹ ਕੇ ਉਸ ਨੂੰ ਸਜ਼ਾ ਦੇਵੋ, ਜਦ ਕਿ ਉਸ ਦਾ ਕਸੂਰ ਪੁੱਤਰ ਦਾ ਹੈ। ਆ ਪਰ ਜੇਕਰ ਕਿਸੇ ਦਾ ਖੁਦ ਦਾ ਵੀ ਕਸੂਰ ਹੋਵੇ, ਪਰ ਇਹ ਕਿਸੇ ਦੇ ਕੋਲ ਰਾਈਟ ਨਹੀਂ, ਅਧਿਕਾਰ ਨਹੀਂ ਹੈ ਕਿ ਇਸ ਤਰੀਕੇ ਦੇ ਨਾਲ ਆ ਖੁਦ ਹੀ ਤੁਸੀਂ ਸਜ਼ਾ ਦੇਣੀ ਸ਼ੁਰੂ ਕਰ ਦੇਵੋ। ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਪੁਲਿਸ ਹੈ, ਕਾਨੂੰਨ ਹੈ, ਕਾਨੂੰਨ ਨੇ ਆਪਣਾ ਕੰਮ ਕਰਨਾ ਹੁੰਦਾ ਹੈ। ਜੇਕਰ ਕੋਈ ਕਿਸੇ ਤੇ ਇਲਜ਼ਾਮ ਨੇ, ਕਿਸੇ ਨੇ ਕੋਈ ਗੁਨਾਹ ਕੀਤਾ ਹੈ ਤੇ ਉਹ ਸ਼ਿਕਾਇਤ ਪੁਲਿਸ ਦੇ ਕੋਲ ਦਰਜ ਕਰਵਾਈ ਜਾ ਸਕਦੀ ਹੈ। ਕੰਮ ਪੁਲਿਸ ਦਾ ਹੈ, ਕਾਨੂੰਨ ਦਾ ਹੈ। ਪਰ ਸਿੱਧੇ ਤੌਰ ਤੇ ਪਿੰਡ ਜਨਸੂਆ ਦੇ ਵਿੱਚ ਇਸ ਭੀੜ ਦੇ ਵੱਲੋਂ ਕਾਨੂੰਨ ਨੂੰ ਹੱਥ ਵਿੱਚ ਲਿਆ ਗਿਆ ਤਾਂ ਪੁੱਤ ਦੇ ਕਸੂਰ ਦੇ ਲਈ ਮਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਬੁਰੀ ਤਰ੍ਹਾਂ ਖੰਭੇ ਦੇ ਨਾਲ ਬੰਨ੍ਹ ਕੇ ਇਹ ਪੂਰੀ ਸਜ਼ਾ ਦਿੱਤੀ ਗਈ।
ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਮੈਂ ਬੰਨਿਆ, ਮੈਂ ਬੰਨਿਆ।
ਨਾ ਦੱਸ।
ਅਸੀਂ ਬੰਨਿਆ, ਤੁਸੀਂ ਖਿੱਚ ਫੋਟੋ ਸਾਡੇ, ਅਸੀਂ ਬੰਨਿਆ।
ਹੋਰ ਕਿੰਨੇ ਬੰਨਿਆ?
ਮੈਂ ਬੰਨਿਆ।
ਖਿੱਚੋ ਖਿੱਚੋ ਖਿੱਚੋ, ਅਸੀਂ ਬੰਨਿਆ, ਅਸੀਂ ਬੰਨਿਆ। ਹਾਂ, ਜੇ ਤੁਹਾਨੂੰ ਆ ਮੁੰਡਾ ਨਹੀਂ ਆਂਦਾ, ਕੁੜੀ ਨਹੀਂ ਆਂਦਾ, ਤੈਨੂੰ ਛੱਡ ਦੇ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ ਤੂੰ।
ਹਾਂ, ਕਰ ਕਰ
ਬਾਅਦ ਬਾਅਦ ਵੀਡੀਓ ਕਾਲ ਕਰ ਦਿਓ।
ਕਰ ਦੇ, ਕਰ ਦੇ।
ਕੋਈ ਫਾਂਸੀ ਦੇ ਦੀ ਮੈਨੂੰ, ਠੀਕ ਹੈ?
ਬੋਲ ਨਾ, ਬੋਲ ਨਾ,
ਬੋਲ,
ਬੋਲਾਂਗੇ ਅਸੀਂ, ਬੋਲਾਂਗੇ ਅਸੀਂ, ਬੋਲਾਂਗੇ ਅਸੀਂ, ਬੋਲਾਂਗੇ।
ਬੋਲ ਨਾ।
ਹਾਂ,
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ।
ਕਿੰਨੇ ਬੰਨਿਆ?
ਮਨੋਜ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਸਿੱਧੇ ਤੌਰ ਤੇ ਕਈ ਸਵਾਲ ਖੜੇ ਕਰਦੀਆਂ ਨੇ ਕਿ ਕੀ ਇਸ ਭੀੜ ਦੀ ਇਨਸਾਨੀਅਤ ਮਰ ਚੁੱਕੀ ਹੈ? ਕੀ ਇਸ ਭੀੜ ਨੂੰ ਪੁਲਿਸ ਕਾਨੂੰਨ ਦੀ ਕੋਈ ਵੀ ਪਰਵਾਹ ਨਹੀਂ ਹੈ? ਖੁਦ ਇਸ ਤਰੀਕੇ ਦੇ ਨਾਲ ਨਿਪਟਾਰਾ ਕਰਨਾ ਸ਼ੁਰੂ ਕਰ ਦਿੱਤਾ ਕਿਵੇਂ? ਜੇਕਰ ਗੁਨਾਹ ਇਸ ਮਹਿਲਾ ਦੇ ਪੁੱਤਰ ਦਾ ਹੈ ਤੇ ਆਖਰਕਾਰ ਇਸ ਤਰੀਕੇ ਦੇ ਨਾਲ ਮਹਿਲਾ ਨੂੰ, ਪੁੱਤਰ ਦੀ ਮਾਂ ਨੂੰ ਇਸ ਤਰੀਕੇ ਦੀ ਸਜ਼ਾ ਦਿੱਤੀ ਗਈ। ਆ ਹੁਣ ਤੱਕ ਦਾ ਪੂਰਾ ਮਾਮਲਾ ਸਮਝਣਾ ਚਾਹਾਂਗੇ ਤਾਂ ਕੀ ਕੋਈ ਐਕਸ਼ਨ ਹੋਇਆ ਇਹਨਾਂ ਲੋਕਾਂ ਤੇ, ਇਸ ਭੀੜ ਤੇ?
ਜੀ ਬਿਲਕੁਲ ਪਰਮਿੰਦਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਣ ਦਾ ਅਧਿਕਾਰ ਕਿਸ ਨੇ ਦਿੱਤਾ ਇਹਨਾਂ ਨੂੰ, ਬਿਲਕੁਲ ਉਹੀ ਗੱਲ ਹੈ। ਚਾਰ ਘੰਟੇ ਦੇ ਕਰੀਬ ਇਸ ਮਹਿਲਾ ਨੂੰ ਮੁਹੱਲੇ ਦੇ ਵਿੱਚ ਖੰਭੇ ਨਾਲ ਬੰਨਿਆ ਗਿਆ ਤੇ ਭੀੜ ਲਗਾਤਾਰ ਆਪਣੇ ਵੱਲੋਂ ਕਾਨੂੰਨ ਬਣ ਕੇ ਇਨਸਾਫ ਦਿੰਦੀ ਨਜ਼ਰ ਆਈ ਤੇ ਇਨਸਾਫ ਵੀ ਉਸ ਮਾਮਲੇ ਦੇ ਵਿੱਚ ਜਿਹੜਾ ਕਿਸੇ ਨੇ ਕਸੂਰ ਹੀ ਨਹੀਂ ਕੀਤਾ। ਜੇਕਰ ਮੁੰਡੇ ਨੇ ਕਿਸੇ ਮਹਿਲਾ ਨੂੰ ਲੈ ਕੇ ਗਿਆ ਇਸ ਔਰਤ ਦਾ, ਤਾਂ ਮਾਂ ਨੂੰ ਕਸੂਰ ਦੀ ਸਜ਼ਾ ਬਿਨਾਂ ਕਿਸੇ ਕਸੂਰ ਦੇ ਕਿਉਂ ਦਿੱਤੀ ਗਈ? ਸੋ ਦੂਜੇ ਪਾਸੇ ਜਿਵੇਂ ਹੀ ਵੀਡੀਓ ਸਾਹਮਣੇ ਆਉਂਦੀ ਹੈ, ਪੁਲਿਸ ਨੂੰ ਸੂਚਨਾ ਮਿਲਦੀ ਹੈ, ਤਾਂ ਸਦਰ ਥਾਣਾ ਰਾਜਪੁਰਾ ਦੇ ਵਿੱਚ ਜਿਹੜੇ ਪੰਜ ਛੇ ਪੁਰਸ਼ ਨੇ ਤੇ ਦੋ ਤਿੰਨ ਮਹਿਲਾਵਾਂ ਤੇ ਕੁੱਲ ਗਿਆਰਾਂ ਬਾਰਾਂ ਬੰਦਿਆਂ ਦੇ ਖਿਲਾਫ ਜਿਹੜੇ ਅਣਪਛਾਤੇ ਵੀ ਨੇ, ਮਾਮਲਾ ਦਰਜ ਕੀਤਾ ਗਿਆ ਬੀਐਨਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ। ਸੋ ਦੋਸ਼ੀ ਫੜੇ ਵੀ ਜਾਣਗੇ, ਕਾਰਵਾਈ ਵੀ ਹੋ ਜਾਣੀ, ਕਿਉਂਕਿ ਹੁਣ ਪੁਲਿਸ ਹਰਕਤ ਦੇ ਵਿੱਚ ਆਈ ਹੈ। ਜਿਵੇਂ ਹੀ ਮਾਮਲਾ ਰੋਸ਼ਨੀ ਦੇ ਵਿੱਚ ਹੈ, ਪਰਚਾ ਵੀ ਦਰਜ ਕਰ ਲਿਆ ਗਿਆ ਦੋਸ਼ੀਆਂ ਦੇ ਖਿਲਾਫ। ਪਰ ਆਪਣੇ ਆਪ 'ਚ ਸਵਾਲ ਇਹੀ ਖੜੇ ਹੁੰਦੇ ਨੇ ਕਿ ਅਜੋਕੇ ਦੌਰ ਦੇ ਵਿੱਚ ਲੋਕਾਂ ਨੂੰ ਇਹ ਅਧਿਕਾਰ ਕਿਸਨੇ ਦੇ ਦਿੱਤਾ ਕਿ ਤੁਸੀਂ ਇੱਕ ਔਰਤ ਨੂੰ ਜਿਸ ਦਾ ਕੋਈ ਕਸੂਰ ਨਹੀਂ ਹੈਗਾ ਇਸ ਤਰੀਕੇ ਨਾਲ ਸਜ਼ਾ ਦਿਓ, ਜਿਹੜੀ ਕਿ ਸਾਡਾ ਕਾਨੂੰਨ ਹੀ ਸਾਨੂੰ ਇਜਾਜ਼ਤ ਨਹੀਂ ਦਿੰਦਾ। ਸੋ ਵੀਡੀਓ ਵਿੱਚ ਤੁਸੀਂ ਦੇਖਿਆ ਪਰਮਿੰਦਰ ਕਿ ਕਿਸ ਤਰ੍ਹਾਂ ਜਿਹੜੀਆਂ ਔਰਤਾਂ ਨੇ, ਕੁਝ ਪੁਰਸ਼ ਨੇ ਸ਼ਰੇਆਮ ਇਹ ਗੱਲ ਕਹਿ ਰਹੇ ਨੇ ਕਿ ਹਾਂ ਅਸੀਂ ਇਸ ਨੂੰ ਬੰਨਿਆ।
ਜੀ ਹੂੰ
ਸੋ ਕਾਰਵਾਈ ਹੋਈ ਹੈ ਤੇ ਕਾਰਵਾਈ ਦੇ ਵਿੱਚ ਇਹੀ ਪੁਲਿਸ ਅਧਿਕਾਰੀ ਨੇ ਜਿਹੜੇ ਹੁਣ ਇਹ ਗੱਲ ਕਹਿੰਦੇ ਨਜ਼ਰ ਆਉਣਗੇ ਕਿ ਜੀ ਅਸੀਂ ਜਲਦੀ ਹੀ ਦੋਸ਼ੀਆਂ ਨੂੰ ਫੜ ਲਵਾਂਗੇ ਤੇ ਫੜ ਕੇ ਕਾਰਵਾਈ ਹੋਊਗੀ। ਪਰ ਸਵਾਲ ਫੇਰ ਉਹੀ ਨੇ ਕਿ ਅਜੋਕੇ ਆਧੁਨਿਕ ਦੌਰ ਦੇ ਵਿੱਚ ਜਦੋਂ ਅਸੀਂ ਜਾਗਰੂਕਤਾ ਦੀ ਗੱਲ ਕਰਦੇ ਹਾਂ ਤਾਂ ਐਸੀ ਮਾਨਸਿਕਤਾ ਵਾਲੇ ਲੋਕ ਵੀ ਬੈਠੇ ਨੇ ਜਿਹੜੇ ਕਿ ਮਹਿਲਾਵਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਦਿੰਦੇ ਨੇ ਜਿਹੜੀ ਸਾਡਾ ਸਮਾਜ ਕਦੇ ਵੀ ਜਾਂ ਸਾਡਾ ਕਾਨੂੰਨ ਦੇਸ਼ ਦਾ ਇਜਾਜ਼ਤ ਨਹੀਂ ਦਿੰਦਾ। ਜੀ
ਮਨੋਜ, ਜਿਵੇਂ ਕਿ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਸੁਣਾਈ ਵੀ ਦੇ ਰਿਹਾ, ਤੁਸੀਂ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਹੋ ਕਿ ਕੁਝ ਮਹਿਲਾਵਾਂ ਖੁਦ ਇਹ ਕਹਿ ਰਹੀਆਂ, ਜਦੋਂ ਕਿਸੇ ਦੇ ਵੱਲੋਂ ਪੁੱਛਿਆ ਜਾਂਦਾ ਕਿ ਆਖਰਕਾਰ ਮਹਿਲਾ ਨੂੰ ਕਿਸ ਨੇ ਬੰਨਿਆ, ਤੇ ਮਹਿਲਾਵਾਂ ਖੁਦ ਇਹ ਕਹਿ ਰਹੀਆਂ ਨੇ ਕਿ ਅਸੀਂ ਬੰਨਿਆ। ਤਾਂ ਜਦੋਂ ਖੁਦ ਆਪਣੇ ਗੁਨਾਹ ਨੂੰ ਵੀ ਕਬੂਲਿਆ ਜਾ ਰਿਹਾ, ਜੋ ਕਿ ਤਾਲਿਬਾਨੀ ਰੂਪ ਇਹਨਾਂ ਦਾ ਨਜ਼ਰ ਆਇਆ, ਉਹ ਸਾਰਾ ਕੁਝ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਤਾਂ ਕੀ ਪੁਲਿਸ ਦੇ ਵੱਲੋਂ ਇਹਨਾਂ ਮਹਿਲਾਵਾਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ? ਕਿੰਨੇ ਲੋਕਾਂ ਤੇ ਮਾਮਲਾ ਦਰਜ ਹੋਇਆ?
ਜੀ ਬਿਲਕੁਲ ਪਰਮਿੰਦਰ, ਮੈਂ ਦੱਸ ਦਿਆਂ ਕਿ ਬੀਐਨਐਸ ਦੀ ਜਿਹੜੀ ਧਾਰਾ ਹੈਗੀ ਤਿੰਨ ਸੌ ਤੇਤੀ, ਚੁਹੱਤਰ ਔਰ ਇੱਕ ਸੌ ਪੰਦਰਾਂ, ਇੱਕ ਸੌ ਸਤਾਈ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਤਹਿਤ ਕੁਲਦੀਪ ਹੈ, ਵਿੱਕੀ ਹੈ, ਵਿਜੇ ਹੈ, ਬਿੱਲੂ ਹੈ, ਮੋਨੂ ਹੈ, ਇਹ ਸਾਰੇ ਜਨਸੂਆ ਪਿੰਡ ਦੇ ਵਾਸੀ ਨੇ।
ਹੂੰ
ਇਹਨਾਂ ਦੇ ਖਿਲਾਫ ਬਾਈ ਨੇਮ ਦਰਜ ਹੋਇਆ ਤੇ ਚਾਰ ਪੰਜ ਨਾਮਾਲੂਮ ਔਰਤਾਂ ਤੇ ਦੋ ਨਾਮਾਲੂਮ ਵਿਅਕਤੀ, ਯਾਨੀ ਕਿ ਆਪਾਂ ਇਹ ਕਹਿ ਸਕਦੇ ਗਿਆਰਾਂ ਬਾਰਾਂ ਜਿਹੜੇ ਦੋਸ਼ੀ ਨੇ ਇਸ ਮਾਮਲੇ ਦੇ ਵਿੱਚ ਆਰੋਪੀ ਬਣਾ ਕੇ ਮਾਮਲਾ ਦਰਜ ਕਰ ਲਿਆ। ਪਰ ਵੀਡੀਓ ਦੇ ਵਿੱਚ ਜਿਹੜਾ ਚਿਹਰੇ ਸਾਹਮਣੇ ਆ ਰਹੇ ਨੇ, ਔਰਤਾਂ ਖੁਦ ਇਹ ਗੱਲ ਕਹਿ ਰਹੀਆਂ ਨੇ ਕਿ ਹਾਂ ਅਸੀਂ ਬੰਨੇ ਆ, ਉਹਨਾਂ ਦੇ ਉੱਪਰ ਵੀ ਬਾਈ ਨੇਮ ਪਰਚਾ ਦਰਜ ਨਹੀਂ ਕੀਤਾ ਗਿਆ। ਸਿਰਫ ਜਿਹੜੇ ਪੁਰਸ਼ ਨੇ, ਜਿਸ ਤਰ੍ਹਾਂ ਮੈਂ ਨਾਮ ਲਏ ਸੀ ਉਹਨਾਂ ਦੇ ਪਰਮਿੰਦਰ, ਉਹਨਾਂ ਦੇ ਉੱਪਰ ਬਾਈ ਨੇਮ ਪਰਚਾ ਦਰਜ ਕੀਤਾ, ਪਰ ਜਿਹੜੇ ਅਣਪਛਾਤੀਆਂ ਮਹਿਲਾਵਾਂ ਨੇ ਉਹਨਾਂ ਨੂੰ ਅਣਪਛਾਤੇ ਹੀ ਰੱਖਿਆ ਗਿਆ, ਜਦਕਿ ਉਹਨਾਂ ਦੀ ਜਿਹੜੀ ਪਛਾਣ ਹੈ ਸਾਫ਼ ਵੀਡੀਓ ਦੇ ਵਿੱਚ ਹੁੰਦੀ ਹੈ। ਸੋ ਕਿਤੇ ਨਾ ਕਿਤੇ ਪੁਲਿਸ ਨੂੰ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਕਥਿਤ ਦੋਸ਼ੀ ਨੇ ਔਰਤਾਂ ਦੇ ਵੀਡੀਓ ਦੇ ਵਿੱਚ ਹਿੱਕ ਠੋਕ ਕੇ ਕਹਿ ਰਹੀਆਂ ਨੇ ਕਿ ਹਾਂ ਅਸੀਂ ਇਸ ਨੂੰ ਬੰਨਿਆ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ ਤੇ ਬਾਈ ਨੇਮ ਉਹਨਾਂ ਦੇ ਉੱਪਰ ਪਰਚਾ ਦਰਜ ਹੋਣਾ ਸੀ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਜੀ
ਆ ਮਨੋਜ, ਇਹ ਵੀ ਵਿਸਤਾਰ ਦੇ ਨਾਲ ਸਮਝਾਓ ਕਿ ਜਿਸ ਆ ਮਹਿਲਾ ਨੂੰ ਇਹ ਬੁਰੀ ਤਰ੍ਹਾਂ ਖੰਭੇ ਦੇ ਨਾਲ ਬੰਨਿਆ ਗਿਆ ਹੈ। ਇਸ ਪੁੱਤਰ ਤੇ ਇਸ ਦੇ ਪੁੱਤਰ ਤੇ ਕੀ ਇਲਜ਼ਾਮ ਨੇ, ਜਿਹੜਾ ਕਿ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ?
ਜੀ ਬਿਲਕੁਲ, ਮੈਂ ਦੱਸ ਦਿਆਂ ਪਰਮਿੰਦਰ ਕਿ ਇਹ ਜਿਹੜੀ ਔਰਤ ਹੈਗੀ ਤੇ ਜਿਹੜਾ ਲੜਕਾ ਸੀ, ਇਸੇ ਪਿੰਡ ਦੀ ਇੱਕ ਦੋ ਬੱਚਿਆਂ ਦੀ ਮਾਂ ਨੂੰ ਆਪਣੇ ਨਾਲ ਵਰਗਲਾ ਕੇ ਜਾਂ ਭਜਾ ਕੇ ਲੈ ਗਿਆ ਸੀਗਾ, ਤੇ ਉਸ ਤੋਂ ਬਾਅਦ ਜਿਹੜੇ ਮਹੱਲੇ ਵਾਲੇ ਨੇ, ਪਿੰਡ ਦੇ ਲੋਕ ਨੇ, ਉਹਨਾਂ ਨੇ ਮੁੰਡਾ ਤੇ ਇਹਨਾਂ ਤੋਂ ਲੱਭਿਆ ਨਹੀਂਗਾ ਤੇ ਔਰਤ ਉਹਨਾਂ ਨੇ ਉਲਟੇ ਦੀ ਮਾਂ ਨੂੰ ਫੜਿਆ ਤੇ ਤਾਲਿਬਾਨੀ ਸਜ਼ਾ ਪੋਲ ਦੇ ਨਾਲ ਬੰਨ ਕੇ ਦੇ ਦਿੱਤੀ। ਸੋ ਆਪਣੇ ਆਪ ਦੇ ਵਿੱਚ ਹੁਣ ਗੱਲ ਇਹੀ ਆਉਂਦੀ ਹੈ ਸਾਹਮਣੇ ਕਿ ਜਿਹੜੀ ਪੁਲਿਸ ਹੈ ਉਹ ਕਿਸ ਤਰ੍ਹਾਂ ਦੀਆਂ ਧਾਰਾਵਾਂ ਦੇ ਤਹਿਤ ਇਹਨਾਂ ਨੂੰ ਫੜਨ ਤੋਂ ਬਾਅਦ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ। ਜੀ
ਆ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪਟਿਆਲਾ ਤੋਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀਆਂ ਨੇ। ਇਹ ਤਸਵੀਰਾਂ ਇਹ ਬਿਆਨ ਕਰ ਰਹੀਆਂ ਨੇ ਕਿ ਜੋ ਭੀੜ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਚੁੱਕ ਨਜ਼ਰ ਆ ਰਹੀ ਹੈ, ਉਹਨਾਂ ਦੀ ਇਨਸਾਨੀਅਤ ਮਰ ਚੁੱਕੀ ਹੈ। ਸਿੱਧੇ ਤੌਰ ਤੇ ਕਾਨੂੰਨ ਇਹਨਾਂ ਲੋਕਾਂ ਦੇ ਹੱਥ ਦੇ ਵਿੱਚ ਲਿਆ ਗਿਆ ਹੈ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ।
ਇਹਨਾਂ ਨੂੰ ਇਸ ਗੱਲ ਦਾ ਵੀ ਖਿਆਲ ਨਹੀਂ ਹੈ ਕਿ ਦੇਸ਼ ਦੇ ਵਿੱਚ ਪੁਲਿਸ ਹੈ, ਕਾਨੂੰਨ ਹੈ, ਕਿਸੇ ਨੇ ਗੁਨਾਹ ਕੀਤਾ ਹੈ ਤੇ ਉਹ ਪੁਲਿਸ ਦਾ ਕੰਮ ਹੈ, ਕਾਨੂੰਨ ਦਾ ਕੰਮ ਹੈ। ਆ ਗੁਨਾਹ ਵੀ ਹਾਲਾਂਕਿ ਜੋ ਇਲਜ਼ਾਮ ਨੇ ਇਸ ਮਹਿਲਾ ਦੇ ਪੁੱਤਰ ਤੇ ਇਲਜ਼ਾਮ ਨੇ ਕਿ ਇਹ ਮਹਿਲਾ ਦਾ ਪੁੱਤਰ ਜੋ ਕਿ ਕਿਸੇ ਮਹਿਲਾ ਨੂੰ ਵਰਗਲਾ ਕੇ ਲੈ ਗਿਆ, ਪਰ ਉਸ ਪੁੱਤਰ ਦੇ ਗੁਨਾਹ ਦੀ, ਉਸ ਦੇ ਕਸੂਰ ਦੀ ਸਜ਼ਾ ਉਸ ਦੀ ਮਾਂ ਨੂੰ ਦਿੱਤੀ ਜਾਂਦੀ ਹੈ।
ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਚਾਰ ਘੰਟੇ ਤੱਕ ਰੱਸੀਆਂ ਦੇ ਨਾਲ, ਖੰਭੇ ਦੇ ਨਾਲ ਬੰਨ੍ਹ ਕੇ ਰੱਖਿਆ ਜਾਂਦਾ ਹੈ।
ਨਾਂ ਦੱਸ। ਹੋਰ ਕਿੰਨੇ ਬੰਨਿਆ?
ਜਦੋਂ ਕਿਸੇ ਵੱਲੋਂ ਇਹ ਸਵਾਲ ਕੀਤਾ ਜਾਂਦਾ ਹੈ ਕਿ ਇਸ ਮਹਿਲਾ ਨੂੰ ਖੰਭੇ ਨਾਲ ਕਿਹਨੇ ਬੰਨਿਆ, ਤਾਂ ਬਿਲਕੁਲ ਖੁੱਲ੍ਹ ਕੇ ਕਬੂਲ ਕਰ ਰਹੀਆਂ ਨੇ ਮਹਿਲਾਵਾਂ, ਖੁਦ ਦੱਸ ਰਹੀਆਂ ਨੇ ਕਿ ਅਸੀਂ ਬੰਨਿਆ, ਅਸੀਂ ਇਹ ਗੁਨਾਹ ਕੀਤਾ ਹੈ, ਅਸੀਂ ਤਾਲਿਬਾਨੀ ਹੋ ਗਏ, ਅਸੀਂ ਤਾਲਿਬਾਨੀ ਦਾ ਰੂਪ ਧਾਰਨ ਕਰ ਲਿਆ।
ਸਾਰੇ ਵਿੱਚ ਬੰਨਾ ਕਾ ਖੜ ਜਾ।
ਵੱਡਾ ਸਵਾਲ ਹੈ ਕਿ ਆਖਿਰਕਾਰ ਇਹ ਲੋਕ, ਇਹ ਭੀੜ, ਇਹ ਮੁਲਜ਼ਮ ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ, ਕਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਜਿਨ੍ਹਾਂ ਨੇ ਕਿ ਤਾਲਿਬਾਨੀ ਰਵੱਈਆ ਵਿਖਾਇਆ ਹੈ, ਜਿਨ੍ਹਾਂ ਨੇ ਕਾਨੂੰਨ ਨੂੰ ਹੱਥ ਵਿੱਚ ਲਿਆ ਹੈ।
ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਮੈਂ ਬੰਨਿਆ, ਮੈਂ ਬੰਨਿਆ, ਮੈਂ
ਨਾਂ ਦੱਸ।
ਅਸੀਂ ਬੰਨਿਆ, ਤੁਸੀਂ
ਬੰਨਿਆ,
ਹੋਰ ਕਿੰਨੇ ਬੰਨਿਆ?
ਖਿੱਚ ਫੋਟੋ ਸਾਡੇ, ਅਸੀਂ ਬੰਨਿਆ।
ਮੈਂ ਬੰਨਿਆ।
ਖਿੱਚੋ ਖਿੱਚੋ ਖਿੱਚੋ, ਅਸੀਂ ਬੰਨਿਆ, ਅਸੀਂ ਬੰਨਿਆ।
ਕੋਈ ਮੈਂ
ਹਾਂ, ਜੇ ਤੁਹਾਨੂੰ ਆ ਮੁੰਡਾ ਨਹੀਂ ਆਂਦਾ, ਕੁੜੀ ਨਹੀਂ ਆਂਦਾ, ਛੱਡ ਦੇ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ ਤੂੰ।
ਹਾਂ, ਕਰ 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 ਦੇ, ਹਾਂ, ਕਰ ਦੇ ਕਰ ਦੇ।
ਬਾਅਦ ਬਾਅਦ ਵੀਡੀਓ ਕਾਲ ਕਰ ਦਿਓ ਯਾਰ, ਕੋਈ ਫਾਂਸੀ ਦੇ ਦੀ ਮੈਨੂੰ, ਠੀਕ ਹੈ?
ਬੋਲ ਨਾ, ਬੋਲ ਨਾ,
ਅਬ ਬੋਲ ਤਾਂ ਫਾਂਸੀ ਦੇ ਦੀ।
ਬੋਲਾਂਗੇ ਅਸੀਂ, ਬੋਲਾਂਗੇ ਅਸੀਂ,
ਬੋਲ ਨਾ।
ਤੁਸੀਂ ਜਨਾਨੀ ਨੂੰ ਚਲੇ ਆ ਜਾਂਦੇ ਹੋ ਨਾ, ਸਾਡੇ ਖੇਤ ਨਹੀਂ ਜਾਂਦੇ ਨਾ, ਬੇਨਜਰ ਫਸਾ ਦਿਓ ਨਾ ਸਾਨੂੰ ਫਸਾਈ ਚਲੋ।
ਬੋਲਾਂਗੇ ਅਸੀਂ, ਬੋਲਾਂਗੇ। ਹਾਂ, ਚੱਲ ਚੱਲ।
ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਮੈਂ ਬੰਨਿਆ, ਮੈਂ ਬੰਨਿਆ, ਮੈਂ
ਨਾਂ ਦੱਸ।
ਅਸੀਂ ਬੰਨਿਆ, ਤੁਸੀਂ
ਬੰਨਿਆ,
ਹੋਰ ਕਿੰਨੇ ਬੰਨਿਆ?
ਖਿੱਚ ਫੋਟੋ ਸਾਡੇ, ਅਸੀਂ ਬੰਨਿਆ।
ਮੈਂ ਬੰਨਿਆ।
ਖਿੱਚੋ ਖਿੱਚੋ ਖਿੱਚੋ, ਅਸੀਂ ਬੰਨਿਆ, ਅਸੀਂ ਬੰਨਿਆ।
ਕੋਈ ਮੈਂ
ਹਾਂ, ਜੇ ਤੁਹਾਨੂੰ ਆ ਮੁੰਡਾ ਨਹੀਂ ਆਂਦਾ, ਕੁੜੀ ਨਹੀਂ ਆਂਦਾ, ਛੱਡ ਦੇ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ ਤੂੰ।
ਹਾਂ, ਕਰ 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 ਦੇ, ਹਾਂ, ਕਰ ਦੇ ਕਰ ਦੇ।
ਬਾਅਦ ਬਾਅਦ ਵੀਡੀਓ ਕਾਲ ਕਰ ਦਿਓ ਯਾਰ, ਕੋਈ ਫਾਂਸੀ ਦੇ ਦੀ ਮੈਨੂੰ, ਠੀਕ ਹੈ?
ਬੋਲ ਨਾ, ਬੋਲ ਨਾ,
ਅਬ ਬੋਲ ਤਾਂ ਫਾਂਸੀ ਦੇ ਦੀ।
ਬੋਲਾਂਗੇ ਅਸੀਂ, ਬੋਲਾਂਗੇ ਅਸੀਂ,
ਬੋਲ ਨਾ।
ਤੁਸੀਂ ਜਨਾਨੀ ਨੂੰ ਚਲੇ ਆ ਜਾਂਦੇ ਹੋ ਨਾ, ਸਾਡੇ ਖੇਤ ਨਹੀਂ ਜਾਂਦੇ ਨਾ, ਬੇਨਜਰ ਫਸਾ ਦਿਓ ਨਾ ਸਾਨੂੰ ਫਸਾਈ ਚਲੋ।
ਬੋਲਾਂਗੇ ਅਸੀਂ, ਬੋਲਾਂਗੇ। ਹਾਂ, ਚੱਲ।
ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਮੈਂ ਬੰਨਿਆ, ਮੈਂ ਬੰਨਿਆ, ਮੈਂ
ਨਾ ਦੱਸ।
ਅਸੀਂ ਬੰਨਿਆ, ਤੁਸੀਂ
ਬੰਨਿਆ,
ਹੋਰ ਕਿੰਨੇ ਬੰਨਿਆ?
ਖਿੱਚ ਫੋਟੋ ਸਾਡੇ। ਅਸੀਂ ਬੰਨਿਆ, ਖਿੱਚੋ ਖਿੱਚੋ
ਮੈਂ ਬੰਨਿਆ।
ਕੋਈ ਮੈਂ ਬੰਨਿਆ।
ਖਿੱਚੋ। ਅਸੀਂ ਬੰਨਿਆ, ਅਸੀਂ ਬੰਨਿਆ। ਹਾਂ, ਜੇ ਤੁਹਾਨੂੰ ਆ ਮੁੰਡਾ ਨਹੀਂ ਆਂਦਾ, ਕੁੜੀ ਨਹੀਂ ਆਂਦਾ, ਸਾਨੂੰ ਛੱਡ ਦੇ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ ਤੂੰ।
ਹਾਂ, ਕਰ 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 ਦੇ।
ਬਾਅਦ ਬਾਅਦ ਵੀਡੀਓ ਕਾਲ ਕਰਦੇ ਆ, ਕੋਈ ਫਾਂਸੀ ਦੇ ਦੀ ਮੈਨੂੰ, ਠੀਕ ਹੈ?
ਹਾਂ, ਕਰ ਦੇ ਕਰ ਦੇ।
ਬੋਲ ਨਾ, ਬੋਲ ਨਾ,
ਅਬ ਬੋਲ ਤਾਂ ਫਾਂਸੀ ਦੇ ਦੀ।
ਬੋਲਾਂਗੇ ਅਸੀਂ, ਬੋਲਾਂਗੇ ਅਸੀਂ,
ਬੋਲ ਨਾ।
ਤੁਸੀਂ ਜਨਾਨੀਆਂ ਚਲੇ ਆ ਜਾਂਦੇ ਹੋ ਨਾ, ਸਾਡੇ ਖੇਤ ਨਹੀਂ ਆਉਂਦੇ ਨਾ,
ਬੋਲਾਂਗੇ ਅਸੀਂ, ਬੋਲਾਂਗੇ।
ਕਿ ਪੁੱਤ ਦੇ ਕਸੂਰ ਦੇ ਲਈ ਮਾਂ ਨੂੰ ਸਜ਼ਾ ਦਿੱਤੀ ਗਈ ਹੈ ਇਸ ਭੀੜ ਦੇ ਵੱਲੋਂ।
ਹਾਂ।
ਪਿੰਡ ਜਨਸੂਆ ਦੇ ਵਿੱਚ ਭੀੜ ਦਾ ਤਾਲਿਬਾਨੀ ਰਵੱਈਆ ਜਿਹੜਾ ਕਿ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿਵੇਂ ਪੁੱਤ ਦੇ ਕਸੂਰ ਦੇ ਲਈ ਮਾਂ ਨੂੰ ਖੰਭੇ ਦੇ ਨਾਲ ਬੰਨਿਆ ਜਾਂਦਾ ਹੈ। ਮਹਿਲਾ ਨੂੰ ਚਾਰ ਘੰਟੇ ਤੱਕ ਰੱਸੀਆਂ ਪਾ ਕੇ ਖੰਭੇ ਦੇ ਨਾਲ ਬੰਨ੍ਹ ਕੇ ਰੱਖਿਆ ਗਿਆ। ਇੱਕ ਮਹਿਲਾ ਨੂੰ ਭਜਾ ਕੇ ਦਰਅਸਲ ਲੈ ਗਿਆ ਸੀਗਾ ਇਹ ਪੀੜਤਾ ਦਾ ਪੁੱਤਰ, ਤੇ ਉਸ ਦੇ ਪੁੱਤਰ ਦਾ ਜਿਹੜਾ ਕਿ ਕਸੂਰ ਸੀਗਾ, ਗੁਨਾਹ ਸੀਗਾ, ਜੋ ਇਲਜ਼ਾਮ ਨੇ ਫਿਲਹਾਲ ਉਹ ਵੀ ਜਾਂਚ ਦਾ ਵਿਸ਼ਾ ਹੈ, ਤੇ ਉਸ ਦੇ ਗੁਨਾਹ ਦੀ ਸਜ਼ਾ ਉਸ ਦੀ ਮਾਂ ਨੂੰ ਦਿੱਤੀ ਜਾਂਦੀ ਹੈ। ਆ ਪੁਲਿਸ ਨੇ ਸਜ਼ਾ ਦੇਣ ਵਾਲਿਆਂ ਦੇ ਖਿਲਾਫ ਹਾਲਾਂਕਿ ਮਾਮਲਾ ਦਰਜ ਕਰ ਲਿਆ। ਵੀਡੀਓ ਦੇ ਵਿੱਚ ਨਜ਼ਰ ਆ ਰਹੇ ਲੋਕਾਂ ਦੀ ਵੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ, ਪਰ ਵੱਡਾ ਸਵਾਲ ਹੈ ਕਿ ਆਖਰਕਾਰ ਇਹ ਭਾਲ ਪੂਰੀ ਕਦੋਂ ਹੋਵੇਗੀ, ਕਦੋਂ ਇਹ ਭੀੜ, ਕਦੋਂ ਇਹ ਮੁਲਜ਼ਮ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ, ਜਿਨ੍ਹਾਂ ਨੇ ਕਿ ਸਿੱਧੇ ਤੌਰ ਤੇ ਕਾਨੂੰਨ ਨੂੰ ਟਿੱਚ ਜਾਣਿਆ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ, ਜਿਨ੍ਹਾਂ ਨੇ ਤਾਲਿਬਾਨੀ ਰਵੱਈਆ ਸਾਫ਼ ਤੌਰ ਤੇ ਵਿਖਾਇਆ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ। ਆ ਸਾਨੂੰ ਵੀ ਸ਼ਾਇਦ ਇਹਨਾਂ ਤਸਵੀਰਾਂ ਨੂੰ ਸ਼ਬਦ ਦੇਣ ਦੀ ਲੋੜ ਨਹੀਂ ਹੈ, ਦੱਸਣ ਦੀ ਜ਼ਰੂਰਤ ਨਹੀਂ ਹੈ, ਜੋ ਕਿ ਸਾਰਾ ਕੁਝ ਇਹਨਾਂ ਤਸਵੀਰਾਂ ਦੇ ਵਿੱਚ ਹੀ ਨਜ਼ਰ ਆ ਰਿਹਾ ਹੈ। ਜਦੋਂ ਕਿਸੇ ਸ਼ਖਸ ਦੇ ਵੱਲੋਂ ਇਹ ਪੁੱਛਿਆ ਵੀ ਜਾਂਦਾ ਹੈ ਕਿ ਇਸ ਮਹਿਲਾ ਨੂੰ ਖੰਭੇ ਨਾਲ ਕਿਹਨੇ ਬੰਨਿਆ, ਤਾਂ ਆ ਮਹਿਲਾਵਾਂ ਦੇ ਵੱਲੋਂ, ਕੁਝ ਲੋਕਾਂ ਦੇ ਵੱਲੋਂ ਖੁਦ ਇਸ ਗੱਲ ਨੂੰ ਕਬੂਲਿਆ ਜਾਂਦਾ ਹੈ ਕਿ ਅਸੀਂ ਬੰਨਿਆ। ਤਾਂ ਜਿਹੜੇ ਕਹਿ ਰਹੇ ਨੇ ਕਿ ਅਸੀਂ ਬੰਨਿਆ, ਅਸੀਂ ਇਹ ਗੁਨਾਹ ਕੀਤਾ, ਅਸੀਂ ਤਾਲਿਬਾਨੀ ਰਵੱਈਆ ਵਿਖਾਇਆ, ਤੇ ਆਖਰਕਾਰ ਉਹ ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਨਜ਼ਰ ਆਉਣਗੇ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਪਰ ਅਜੇ ਤੱਕ ਇਹ ਮੁਲਜ਼ਮ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨਹੀਂ। ਤਾਂ ਵੱਡਾ ਸਵਾਲ ਹੈ ਕਿ ਇਹਨਾਂ ਲੋਕਾਂ ਦੀ ਗ੍ਰਿਫਤਾਰੀ ਕਦੋਂ ਹੋਵੇਗੀ ਜਿਨ੍ਹਾਂ ਨੇ ਕਿ ਕਾਨੂੰਨ ਨੂੰ ਛਿੱਕੇ ਟੰਗਿਆ।
ਅਸੀਂ ਬੰਨਿਆ। ਹਾਂ, ਜੇ ਤੁਹਾਨੂੰ ਆ ਮੁੰਡਾ ਨਹੀਂ ਆਂਦਾ, ਕੁੜੀ ਨਹੀਂ ਆਂਦਾ, ਸਾਨੂੰ ਛੱਡ ਦੇ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ ਤੂੰ।
ਹਾਂ, ਕਰ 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 ਦੇ।
ਬਾਅਦ ਬਾਅਦ ਵੀਡੀਓ ਕਾਲ ਕਰਦੇ ਆ, ਕੋਈ ਫਾਂਸੀ ਦੇ ਦੀ ਮੈਨੂੰ, ਠੀਕ ਹੈ?
ਹਾਂ, ਕਰ ਦੇ ਕਰ ਦੇ।
ਬੋਲ ਨਾ, ਬੋਲ ਨਾ,
ਅਬ ਬੋਲ ਤਾਂ ਫਾਂਸੀ ਦੇ ਦੀ।
ਬੋਲਾਂਗੇ ਅਸੀਂ, ਬੋਲਾਂਗੇ ਅਸੀਂ,
ਬੋਲ ਨਾ।
ਤੁਸੀਂ ਜਨਾਨੀਆਂ ਚਲੇ ਆ ਜਾਂਦੇ ਹੋ ਨਾ, ਸਾਡੇ ਖੇਤ ਨਹੀਂ ਆਉਂਦੇ ਨਾ, ਬੇਨਜਾਇਜ਼ ਫਸਾ ਰਹੇ ਹੋ ਨਾ ਸਾਨੂੰ, ਫਸਾਈ ਚਲੋ।
ਬੋਲਾਂਗੇ ਅਸੀਂ, ਬੋਲਾਂਗੇ। ਹਾਂ।
ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਮੈਂ ਬੰਨਿਆ, ਮੈਂ ਬੰਨਿਆ, ਮੈਂ
ਨਾ ਦੱਸ।
ਅਸੀਂ ਬੰਨਿਆ, ਤੁਸੀਂ
ਬੰਨਿਆ,
ਹੋਰ ਕਿੰਨੇ ਬੰਨਿਆ?
ਖਿੱਚ ਫੋਟੋ ਸਾਡੇ। ਅਸੀਂ ਬੰਨਿਆ, ਖਿੱਚੋ ਖਿੱਚੋ
ਮੈਂ ਬੰਨਿਆ।
ਕੋਈ ਮੈਂ ਬੰਨਿਆ।
ਖਿੱਚੋ। ਅਸੀਂ ਬੰਨਿਆ, ਅਸੀਂ ਬੰਨਿਆ। ਹਾਂ, ਜੇ ਤੁਹਾਨੂੰ ਆ ਮੁੰਡਾ ਨਹੀਂ ਆਂਦਾ, ਕੁੜੀ ਨਹੀਂ ਆਂਦਾ, ਸਾਨੂੰ ਛੱਡ ਦੇ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ ਤੂੰ।
ਹਾਂ, ਕਰ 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 ਦੇ।
ਬਾਅਦ ਬਾਅਦ ਵੀਡੀਓ ਕਾਲ ਕਰਦੇ ਆ, ਕੋਈ ਫਾਂਸੀ ਦੇ ਦੀ ਮੈਨੂੰ, ਠੀਕ ਹੈ?
ਹਾਂ, ਕਰ ਦੇ ਕਰ ਦੇ।
ਬੋਲ ਨਾ, ਬੋਲ ਨਾ,
ਅਬ ਬੋਲ ਤਾਂ ਫਾਂਸੀ ਦੇ ਦੀ।
ਬੋਲਾਂਗੇ ਅਸੀਂ, ਬੋਲਾਂਗੇ ਅਸੀਂ,
ਬੋਲ ਨਾ।
ਤੁਸੀਂ ਜਨਾਨੀਆਂ ਚਲੇ ਆ ਜਾਂਦੇ ਹੋ ਨਾ, ਸਾਡੇ ਖੇਤ ਨਹੀਂ ਆਉਂਦੇ ਨਾ, ਬੇਨਜਾਇਜ਼ ਫਸਾ ਰਹੇ ਹੋ ਨਾ ਸਾਨੂੰ, ਫਸਾਈ ਚਲੋ।
ਬੋਲਾਂਗੇ ਅਸੀਂ, ਬੋਲਾਂਗੇ। ਹਾਂ।
ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਮੈਂ ਬੰਨਿਆ, ਮੈਂ ਬੰਨਿਆ, ਮੈਂ
ਨਾਂ ਦੱਸ।
ਅਸੀਂ ਬੰਨਿਆ, ਤੁਸੀਂ
ਬੰਨਿਆ,
ਹੋਰ ਕਿੰਨੇ ਬੰਨਿਆ?
ਖਿੱਚ ਫੋਟੋ ਸਾਡੇ। ਅਸੀਂ ਬੰਨਿਆ, ਖਿੱਚੋ
ਮੈਂ ਬੰਨਿਆ।
ਕੋਈ ਨੀ, ਮੈਂ ਬੰਨਿਆ।
ਖਿੱਚੋ ਖਿੱਚੋ। ਅਸੀਂ ਬੰਨਿਆ, ਅਸੀਂ ਬੰਨਿਆ।